ਜੁਗਾੜ ਬਣਾ ਲਿਆ, ਤਰੀਕਾ ਲੱਭ ਲਿਆ ਹੈ ਤੇ ਕਾਤਲਾਂ ਨੂੰ ਇੱਥੇ ਵਿੱਚ ਲੈ ਕੇ ਆ ਗਏ ਹੈ, ਜਿਨ੍ਹਾਂ ਨੇ ਤਿੰਨ ਤਿੰਨ ਕਤਲਾਂ ਦੇ, ਇਸ ਤੋਂ ਵੀ ਜ਼ਿਆਦਾ ਕਤਲਾਂ ਦੇ ਜਿਨ੍ਹਾਂ ਤੇ ਕੇਸ ਚੱਲ ਰਹੇ ਹੈ, ਉਹਨਾਂ ਨੂੰ ਪਰੋਲ ਤੇ ਲਿਆ ਕੇ ਸਾਡਾ ਇਲੈਕਸ਼ਨ ਹਾਈਜੈਕ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਇਹਦਾ ਨਾਮ ਹੈ ਦਲਜੀਤ ਸਿੰਘ ਭਾਨਾ, ਜਲੰਧਰ ਦਾ ਰਹਿਣ ਵਾਲਾ ਪੁਰਾਣਾ। ਦਲਜੀਤ ਸਿੰਘ ਭਾਨਾ ਗੈਂਗਸਟਰ ਹੈ ਨੇ ਇਸ ਦੇ ਪਰਿਵਾਰ ਤੋਂ ਦਰਖਾਸਤ ਲੈ ਕੇ ਡੀਸੀ ਨੂੰ ਕਹਿ ਕੇ ਜੇਲਰ ਨੂੰ ਦਬਾਅ ਪਾ ਕੇ ਇਸ ਨੂੰ ਪਰੋਲ ਤੇ ਲਿਆਂਦਾ ਹੈ ਪਰਸੋਂ। ਪੁਲਿਸ ਵਾਲਿਆਂ ਨੂੰ ਨਾਲ ਲੈ ਕੇ, ਇਹਦੇ ਚਾਰੇ ਪਾਸੇ ਪੁਲਿਸ ਹੁੰਦੀ ਹੈ, ਪੂਰੀ ਦਹਿਸ਼ਤਗਰਦੀ ਸਾਡੇ ਵੈਸਟ ਹਲਕੇ 'ਚ ਪਾ ਰਿਹਾ ਹੈ। ਬੂਥ ਕੈਪਚਰ ਕਰਨ ਦਾ ਪਹਿਲਾਂ ਤੇ ਜੁਗਾੜ ਬਣਾ ਲਿਆ, ਤਰੀਕਾ ਲੱਭ ਲਿਆ ਹੈ ਤੇ ਕਾਤਲਾਂ ਨੂੰ ਇੱਥੇ ਵਿੱਚ ਲੈ ਕੇ ਆ ਗਏ ਹੈ, ਜਿਨ੍ਹਾਂ ਨੇ ਤਿੰਨ ਤਿੰਨ ਕਤਲਾਂ ਦੇ, ਇਸ ਤੋਂ ਵੀ ਜ਼ਿਆਦਾ ਕਤਲਾਂ ਦੇ ਜਿਨ੍ਹਾਂ ਤੇ ਕੇਸ ਚੱਲ ਰਹੇ ਹੈ, ਉਹਨਾਂ ਨੂੰ ਪਰੋਲ ਤੇ ਲਿਆ ਕੇ ਸਾਡਾ ਇਲੈਕਸ਼ਨ ਹਾਈਜੈਕ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਮੈਂ ਤੁਹਾਨੂੰ ਇੱਕ ਐਗਜ਼ਾਮਪਲ ਦੇ ਰਿਹਾ ਕਿ ਆਹ ਬੰਦਾ ਖੜਾ ਹੈ ਪੁਲਿਸ ਦੇ ਨਾਲ, ਇਹਦਾ ਨਾਮ ਹੈ ਦਲਜੀਤ ਸਿੰਘ ਭਾਨਾ, ਜਲੰਧਰ ਦਾ ਰਹਿਣ ਵਾਲਾ ਪੁਰਾਣਾ।
ਸਰ, ਥੋੜੀ ਅੱਗੇ ਕਰੋਗੇ ਫੋਟੋ?
ਦਲਜੀਤ ਸਿੰਘ ਭਾਨਾ ਗੈਂਗਸਟਰ ਹੈ।
Channi ਸਾਹਿਬ।
ਇਹ ਪਟਿਆਲੇ ਦੀ ਜੇਲ੍ਹ ਵਿੱਚ ਬੰਦ ਸੀ। ਇਹਦੇ ਪਰ ਕੇਸ ਕਿਆ ਹੈ? ਪਹਿਲਾਂ ਇਹਨੇ ਕਤਲ ਕੀਤਾ, ਮਤਲਬ ਕਤਲ ਦਾ ਦੋਸ਼ ਲੱਗਿਆ ਇਹਦੇ ਤੇ, ਤਾਂ ਇਹ ਅੰਦਰ ਚਲੇ ਗਿਆ। ਇਹ ਜ਼ਮਾਨਤ ਲੈ ਕੇ ਆ ਗਿਆ। ਜ਼ਮਾਨਤ ਪਰ ਆਏ ਵੇ ਨੇ ਦੋ ਕਤਲ ਦਾ ਹੋਰ ਕੇਸ ਦੋਸ਼ ਲੱਗਿਆ, ਦੋ ਕਤਲ ਹੋਰ ਹੋਏ ਜਿਹੜੇ ਕਿ ਕਹਿੰਦੇ ਵੀ ਇਹਨੇ ਕੀਤੇ, ਤਿੰਨ ਕਤਲ ਹੋ ਗਏ। ਇਹ ਬੰਦਾ ਅੰਦਰ ਚਲੇ ਗਿਆ, ਇਹਨੂੰ ਉਮਰ ਕੈਦ ਸੁਣਾ ਦਿੱਤੀ ਗਈ। ਹਾਈ ਕੋਰਟ ਤੱਕ, ਪਤਾ ਨਹੀਂ ਮੈਨੂੰ ਸੁਪਰੀਮ ਕੋਰਟ ਗਿਆ ਕਿ ਨਹੀਂ, ਹਾਈ ਕੋਰਟ ਤੱਕ ਦਾ ਪਤਾ ਕਿ ਇਹਦੀ ਜ਼ਮਾਨਤ ਨਹੀਂ ਹੋਈ। ਤੇ ਹੁਣ ਆਮ ਆਦਮੀ ਪਾਰਟੀ ਨੇ ਇਸ ਦੇ ਪਰਿਵਾਰ ਤੋਂ ਦਰਖਾਸਤ ਲੈ ਕੇ ਡੀਸੀ ਨੂੰ ਕਹਿ ਕੇ ਜੇਲਰ ਨੂੰ ਦਬਾਅ ਪਾ ਕੇ ਇਸ ਨੂੰ ਪਰੋਲ ਤੇ ਲਿਆਂਦਾ ਹੈ ਪਰਸੋਂ। ਤੇ ਇਹ ਪੁਲਿਸ ਵਾਲਿਆਂ ਨੂੰ ਨਾਲ ਲੈ ਕੇ, ਇਹਦੇ ਚਾਰੇ ਪਾਸੇ ਪੁਲਿਸ ਹੁੰਦੀ ਹੈ, ਪੂਰੀ ਦਹਿਸ਼ਤਗਰਦੀ ਸਾਡੇ ਵੈਸਟ ਹਲਕੇ 'ਚ ਪਾ ਰਿਹਾ ਹੈ।
ਸਾਡੇ ਬਹੁਤ ਸਾਰੇ ਬੰਦਿਆਂ ਨੂੰ ਧਮਕੀਆਂ ਦੇ ਚੁੱਕਿਆ ਹੈ। sheetal ਦੇ ਘਰ ਦੇ ਆਲੇ ਦੁਆਲੇ ਫਿਰਦਾ ਪਾਇਆ ਗਿਆ। ਤੇ ਮੈਂ ਆਮ ਆਦਮੀ ਪਾਰਟੀ ਵਾਲਿਆਂ ਨੂੰ ਪੁੱਛਣਾ ਚਾਹੁੰਦਾ ਕਿ ਆਹ ਰਾਜ ਲਿਆਉਣ ਵਾਸਤੇ ਤੁਹਾਨੂੰ ਲੋਕਾਂ ਨੇ ਵੋਟਾਂ ਪਾਈਆਂ ਸੀ? ਤੁਸੀਂ ਇਲੈਕਸ਼ਨ ਲੜਨਾ ਫੇਅਰ ਤਰੀਕੇ ਨਾਲ ਲੜ ਲਓ। ਤੁਸੀਂ ਪੈਸੇ ਵੀ ਵਰਤ ਰਹੇ ਆ, ਸਾਡੇ ਬੰਦਿਆਂ ਨੂੰ ਪੈਸੇ ਦੇ ਕੇ ਕਈ ਲੈ ਗਏ, ਕੋਈ ਗੱਲ ਨਹੀਂ, ਵੋਟਾਂ ਤਾਂ ਲੋਕਾਂ ਨੇ ਪਾਉਣੀਆਂ। ਤੁਸੀਂ ਧਮਕੀਆਂ ਪੁਲਿਸ ਵਾਲੀਆਂ ਤਾਂ ਹੋਰ ਮਨਜ਼ੂਰ, ਲੇਕਿਨ ਆਹ ਕਿਸ ਤਰ੍ਹਾਂ ਮਨਜ਼ੂਰ ਕਰ ਲਈਏ? ਤੁਸੀਂ ਕਿਆ sheetal angural ਨੂੰ ਮਰਾਉਣਾ ਚਾਹੁੰਦੇ ਹੋ ਜਾਂ charanjit channi ਨੂੰ ਮਰਾਉਣਾ ਚਾਹੁੰਦੇ ਹੋ ਜਾਂ ਜਿਹਨੇ ਤੁਹਾਡੇ ਤੇ ਐਲੀਗੇਸ਼ਨ ਲਗਾਤੇ ਉਹਨਾਂ ਨੂੰ ਮਰਾਉਣਾ ਚਾਹੁੰਦੇ ਹੋ? ਤੁਸੀਂ ਕਿਹਨੂੰ ਮਰਾਉਣਾ ਚਾਹੁੰਦੇ ਹੋ? ਕੀ ਤੇ ਤੁਸੀਂ ਕਿਹੜਾ ਕਿਹੜਾ ਬੂਥ ਕੈਪਚਰ ਕਰਾਉਣਾ ਚਾਹੁੰਦੇ ਹੋ? ਤੇ ਸਾਡੇ ਬੰਦਿਆਂ ਨੂੰ ਜੀਣ ਨਹੀਂ ਦੇ ਰਿਹਾ, ਕੱਲ੍ਹ ਰਾਤ ਦਾ ਆਇਆ ਹੋਇਆ। ਸੋ ਮੈਂ ਇਲੈਕਸ਼ਨ ਕਮਿਸ਼ਨ ਨੂੰ ਵੀ ਬੇਨਤੀ ਕਰਾਂਗਾ ਕਿ 10 ਤਰੀਕ ਤੱਕ ਇਹਦੀ ਪਰੋਲ ਕੈਂਸਲ ਕਰਕੇ ਇਹਨੂੰ ਵਾਪਸ ਭੇਜਿਆ ਜਾਵੇ। ਉਸ ਤੋਂ ਬਾਅਦ ਉਹਨੇ ਭੇਜੇ, ਸਾਨੂੰ ਕੋਈ ਇਤਰਾਜ਼ ਨਹੀਂ। ਲੇਕਿਨ ਏ ਗ੍ਰੇਡ ਕੈਟਾਗਰੀ ਦਾ ਕ੍ਰਿਮੀਨਲ, ਉਸ ਨੂੰ ਡਿਊਰਿੰਗ ਇਲੈਕਸ਼ਨ ਕੋਡ ਪਰੋਲ ਨਹੀਂ ਦਿੱਤੀ ਜਾ ਸਕਦੀ, ਕਾਨੂੰਨ 'ਚ ਲਿਖਿਆ। ਫਿਰ ਇਹਨੂੰ ਕਿਸ ਤਰ੍ਹਾਂ ਦਿੱਤੀ ਗਈ, ਕਿਸ ਤਰ੍ਹਾਂ ਲਿਆਂਦਾ ਗਿਆ? ਮੈਂ ਮੁੱਖ ਮੰਤਰੀ ਜੀ ਨੂੰ ਪੁੱਛਣਾ ਚਾਹੁੰਦਾ ਕਿਆ ਇਹ ਤੁਹਾਡਾ ਇਨਕਲਾਬ ਹੈ? ਹੁਣ ਤਾਂ ਫਿਰ ਐਸੀ ਹੈ ਕਿ सरफरोशी की तमन्ना अब हमारे दिल में है, देखना है जोर कितना बाज़ुए कातिल में है। ਐਸੀ ਲੜਾਂਗੇ, ਐਸੀ ਮਰਾਂਗੇ, ਐਸੀ ਇੱਥੇ ਆਪਣੇ ਜਲੰਧਰ ਨੂੰ ਬਚਾਉਣਾ ਹੈ, ਅਸੀਂ ਪੰਜਾਬ ਨੂੰ ਬਚਾਉਣਾ ਤੁਹਾਤੇ। ਜਿਸ ਤਰੀਕੇ ਦੇ ਤੁਹਾਡੇ ਰਵੱਈਏ ਹੈ, ਇਸ ਤਰ੍ਹਾਂ ਦੇ ਕਾਤਲ ਘਿਨਾਉਣੀਆਂ ਹਰਕਤਾਂ ਤੁਹਾਡੀਆਂ, ਜਿਸ ਤਰੀਕੇ ਦੇ ਨਾਲ ਤੁਸੀਂ ਇਹ ਇਲੈਕਸ਼ਨ ਲੁੱਟਣਾ ਚਾਹੁੰਦੇ ਹੋ ਪੁਲਿਸ ਦੀ ਔਰ ਪ੍ਰਸ਼ਾਸਨ ਦੀ ਸਹਾਇਤਾ ਦੇ ਨਾਲ, ਤੇ ਇਸ ਤਰ੍ਹਾਂ ਦੇ ਕ੍ਰਿਮੀਨਲਸ ਨੂੰ ਲਿਆ ਕੇ ਅਸੀਂ ਇਹ ਉਰੇ ਚੱਲਣ ਨਹੀਂ ਦੇਣਾ। ਇਲੈਕਸ਼ਨ ਤਾਂ ਲੋਕਾਂ ਨੇ ਵੋਟਾਂ ਪਾਉਣੀਆਂ, ਲੋਕ ਨਿਤਾਰਾ ਕਰਨਗੇ। ਨਾ ਜਲੰਧਰ ਦੇ ਲੋਕ ਡਰਦੇ ਹੈ, ਨਾ ਜਲੰਧਰ ਦੇ ਲੋਕ ਵਿਕਾਊ ਹੈ, ਨਾ ਜਲੰਧਰ ਦੇ ਲੋਕ ਤੁਹਾਡੇ ਲਾਰਿਆਂ ਵਿੱਚ ਆਉਣ ਵਾਲੇ ਹੈ।